ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia, ਜਿਨ੍ਹਾਂ ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਆ ਗਈ ਹੈ। ਇੱਕ ਪਾਸੇ ਜ਼ਮਾਨਤ ਰੱਦ ਹੋ ਗਈ ਹੈ ਔਰ ਦੂਜੇ ਪਾਸੇ Bikram Singh Majithia ਦਾ ਜਿਹੜਾ ਕਹਿੰਦੇ ਜੀ ਭਗਵੰਤ ਮਾਨ ਸਾਹਿਬ ਪੀਲਾ ਪੰਜਾ ਚਲਾਉਣਗੇ ਉਹਨਾਂ ਦੇ ਘਰ ਦੇ ਉੱਤੇ, ਯਾਨੀ ਬੁਲਡੋਜ਼ਰ ਚੱਲੂਗਾ। ਪਰ ਅੱਜ ਤੁਹਾਡੇ ਸਾਹਮਣੇ ਮੈਂ ਇੱਕ ਐਸੀ ਖਬਰ ਧਰਨ ਜਾ ਰਿਹਾ ਕਿ ਪੰਜਾਬ ਦਾ ਮੁੱਖ ਮੰਤਰੀ ਬਾਦਲਾਂ ਬਾਰੇ ਔਰ ਇਹਨਾਂ ਮਜੀਠੀਆ ਬਾਰੇ ਕੀ ਕਹਿ ਰਿਹਾ। ਬੜੀ ਹੀ ਅਹਿਮ ਖਬਰ ਹੈ, ਕਿਉਂਕਿ ਪੰਜਾਬ ਦੇ ਅੰਦਰ ਅਲੱਗ-ਅਲੱਗ ਲੋਕਾਂ ਦੀ ਇਹੀ ਥਿਉਰੀ ਆ ਰਹੀ ਸੀ ਕਿ Bikram Singh Majithia ਦਾ ਘਰ ਢਾਉਣਾ ਚਾਹੀਦਾ। ਕਹਿੰਦੇ ਜੀ ਬਹੁਤ ਵੱਡਾ ਤਸਕਰ ਹੈ। ਪਰ ਅੱਜ ਤੁਹਾਡੇ ਸਾਹਮਣੇ ਇੱਕ ਐਸੀ ਖਬਰ ਸੁਣਾਉਣ ਜਾ ਰਿਹਾ ਮੈਂ, ਕਿਉਂਕਿ ਪੰਜਾਬ ਦੇ ਲੋਕ ਚਾਹੁੰਦੇ ਸੀ ਕਿ ਬਿਕਰਮ ਮਜੀਠੀਆ ਚਿੱਟੇ ਦਾ ਤਸਕਰ ਹੈ ਤੇ ਇਹਨਾਂ ਦੇ ਘਰ ਦੇ ਉੱਤੇ ਪੀਲਾ ਪੰਜਾ ਚੱਲੇ। ਕਹਿੰਦੇ ਜੀ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਅੰਦਰ ਛੋਟੇ-ਮੋਟੇ ਤਸਕਰਾਂ ਤੇ ਜਿਹੜਾ ਕਿ ਐਕਸ਼ਨ ਕਰ ਰਹੇ ਨੇ, ਪਰ ਅੱਜ ਤੁਹਾਨੂੰ ਵੱਡੇ ਐਕਸ਼ਨ ਦੀ ਖਬਰ ਆ ਜਿਹੜੀ ਉਹ ਤੁਹਾਡੇ ਕੰਨਾਂ ਦੇ ਵਿੱਚ ਪਾਉਣੀ ਹੈ, ਕਿਉਂਕਿ Bikram Singh Majithia ਨੂੰ ਲੈ ਕੇ ਕੱਲ ਇੱਕ ਬਹੁਤ ਵੱਡਾ ਦਾਅਵਾ ਕੀਤਾ ਉਹਨਾਂ ਦੇ ਵਕੀਲਾਂ ਨੇ। ਅਸੀਂ ਵੀ ਖਬਰ ਪਾਈ ਕਿ ਭਾਈ Bikram Singh Majithia ਦੀ ਜ਼ਮਾਨਤ ਅੱਜ ਹੋ ਸਕਦੀ ਹੈ, ਯਾਨੀ ਅਠਾਰਾਂ ਅਗਸਤ ਨੂੰ ਹਾਈ ਕੋਰਟ ਦੇ ਅੰਦਰ ਇੱਕ ਬਹੁਤ ਵੱਡੀ ਬਹਿਸ ਚੱਲੀ, ਪਰ ਜਿਹੜੀ Bikram Singh Majithia ਦੀ ਜ਼ਮਾਨਤ ਹੈ ਦਰਅਸਲ ਦੇ ਵਿੱਚ ਹਾਈ ਕੋਰਟ ਮਾਨਯੋਗ ਨੇ ਰੱਦ ਕਰ ਦਿੱਤੀ ਗਈ ਹੈ। ਤਾਂ ਹੁਣ ਲੰਮੇ ਟਾਈਮ ਲਈ Bikram Singh Majithia ਜੇਲ੍ਹ ਦੇ ਅੰਦਰ ਰਹਿਣਗੇ। ਪੰਜਾਬ ਦੇ ਮੁੱਖ ਮੰਤਰੀ ਕੀ ਕਹਿ ਰਹੇ ਨੇ ਉਹ ਤੁਹਾਨੂੰ ਮੈਂ ਉਹਦਾ ਬਿਆਨ ਸੁਣਾਉਣ ਜਾ ਰਿਹਾ, ਔਰ ਦੂਜੇ ਪਾਸੇ Bikram Singh Majithia ਦਾ ਜਿਹੜਾ ਬੁਲਡੋਜ਼ਰ ਚੱਲਣ ਦੀ ਕਹਾਣੀ ਹੈ ਉਸੇ ਤੇ ਅੱਜ ਇਹ ਖਬਰ ਹੈ। ਤਾਂ ਹੁਣ ਪੰਜਾਬ ਦੇ ਲੋਕ ਇਸ ਖਬਰ ਨੂੰ ਸੁਣਨ ਤੋਂ ਬਾਅਦ ਇਸ ਖਬਰ ਨੂੰ ਸ਼ੇਅਰ ਵੀ ਕਰਨੀ ਹੈ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੀ ਸੰਤੁਸ਼ਟੀ ਹੋਣੀ ਹਲੇ ਬਾਕੀ ਹੈ। ਕਿਉਂਕਿ ਲੋਕਾਂ ਦਾ ਕਹਿਣਾ ਦਰਅਸਲ ਦੇ ਵਿੱਚ ਪੰਜਾਬ ਦੀਆਂ ਜੇਕਰ ਖਾਸ ਕਰਕੇ ਮਾਵਾਂ ਤੇ ਭੈਣਾਂ ਦੀ ਗੱਲ ਲਾਈਏ ਤਾਂ ਇਹੀ ਕਹਿੰਦੀਆਂ ਸੀ, ਕਹਿੰਦੀਆਂ ਜੀ ਬਿਕਰਮ ਸਿੰਘ ਮਜੀਠੀਏ ਦਾ ਜਿਹੜਾ ਮਹਿਲ ਹੈ ਉਹਨੂੰ ਪੰਜਾ ਪੀਲਾ ਚੱਲਣਾ ਚਾਹੀਦਾ, ਉਹਦੇ ਤੇ ਉਸ ਤੇ ਬੁਲਡੋਜ਼ਰ ਚੱਲਣਾ ਚਾਹੀਦਾ। ਪੰਜਾਬ ਦੇ ਮੁੱਖ ਮੰਤਰੀ ਨੇ ਜੇਕਰ Bikram Singh Majithia ਦੇ ਉੱਤੇ ਐਕਸ਼ਨ ਕੀਤਾ ਤਾਂ ਭਾਈ ਕਹਿੰਦੇ ਚੰਗੀ ਤਰ੍ਹਾਂ ਹੋਣਾ ਚਾਹੀਦਾ, ਯਾਨੀ ਉਸ ਤੇ ਬੁਲਡੋਜ਼ਰ ਤੇ ਪੀਲਾ ਪੰਜਾ ਕਹਿੰਦੇ ਚੱਲਣਾ ਚਾਹੀਦਾ। ਤਾਂ ਅੱਜ ਮੁੱਖ ਮੰਤਰੀ ਸਾਹਿਬ ਸੁਖਬੀਰ ਸਿੰਘ ਬਾਦਲ, ਇਹਨਾਂ ਦੇ ਜਿਹੜੇ ਵੱਡੇ ਆਕਾ ਬਣੇ ਹੋਏ ਨੇ, ਇਹਨਾਂ ਦੇ ਪ੍ਰਧਾਨ ਵੀ ਨੇ ਅਕਾਲੀ ਦਲ ਦੇ, ਤਾਂ ਹੁਣ ਉਹਨਾਂ ਬਾਰੇ ਕੀ ਕਹਿ ਰਹੇ ਨੇ। ਔਰ ਦੂਜੇ ਪਾਸੇ Bikram Singh Majithia ਜਿਨ੍ਹਾਂ ਨੂੰ ਜੋਰਾਂ ਸ਼ੋਰਾਂ ਦੇ ਨਾਲ ਪੰਜਾਬ ਭਰ ਦੇ ਵਿੱਚ ਇੱਕੋ ਹੀ ਗੱਲ ਕਹੀ ਜਾ ਰਹੀ ਹੈ, ਕਹਿੰਦੇ ਜੀ ਨਾਲੇ ਤਾਂ ਇਹਨੂੰ ਕਾਲੇ ਪਾਣੀ ਭੇਜ ਦਿਓ ਔਰ ਨਾਲੇ ਇਹਦੇ ਘਰ ਦੇ ਉੱਤੇ ਪੀਲਾ ਪੰਜਾ ਚਲਾਓ। ਪਰ ਅੱਜ ਜਿਹੜੀ ਖਬਰ ਹੈ ਇਸੇ Bikram Singh Majithia ਦੇ ਘਰ ਦੇ ਉੱਤੇ ਜਿਹੜਾ ਬੁਲਡੋਜ਼ਰ ਚੱਲਣ ਦੀ, ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੂੰ ਕਿਵੇਂ ਚੜਿਆ ਰਹੇ ਨੇ ਇਹ ਵੀ ਸੁਣ ਲਓ ਜਰਾ। ਉਸ ਤੋਂ ਬਾਅਦ ਤਸਕਰਾਂ ਦੀ ਕਹਾਣੀ ਇਹਨਾਂ ਬਿਕਰਮ ਮਜੀਠੀਆ ਦੀ ਕਿਵੇਂ ਪੰਜਾਬ ਦਾ ਮੁੱਖ ਮੰਤਰੀ ਸਿਰੇ ਲਾਉਂਦਾ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਸੁਣੋ।
ਵੀਰਵਾਦ ਕਈ ਵਾਰੀ ਐਂ ਕਹਿ ਜਾਂਦਾ ਉਹ, ਪੰਜਾਬ 'ਚ ਨਸ਼ਾ ਅਕਾਲੀ ਦਲ ਲੈ ਕੇ ਆਇਆ ਹੈ। ਉਹ ਨਹੀਂ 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 ਨਹੀਂ, ਕਾਂਗਰਸ ਲੈ ਕੇ ਆਈ ਹੈ। ਉਹ ਜਦੋਂ ਤੱਕ ਕਾਂਗਰਸ ਕਹਿੰਦਾ, ਉਹ ਮਾਂਗਰ ਜਿਹੜੇ ਖੜੇ ਹੁੰਦੇ ਨੇ ਉਹਦੇ ਚੇਲੇ ਚੱਪਟੇ ਉਹ ਇੰਨੇ ਚਿਰ ਜੈਕਾਰਾ ਛੱਡ ਦਿੰਦੇ ਨੇ, ਬੋਲੇ ਸੋ ਨਿਹਾਲ। ਚਲੋ ਕਹਿੰਦਾ ਜਦੋਂ ਮੈਂ ਜਾਨਾ, ਮੈਂ ਜਿੱਧਰ ਦੇਖਦਾ ਸਾਰੇ ਕੰਮ ਬਾਦਲ ਸਾਹਿਬ ਨੇ ਕਰਾਏ ਹੋਏ ਨੇ। ਤੇ ਵੋਟਾਂ ਕਿਉਂ ਨਹੀਂ ਪਾਈਆਂ ਵੀ ਲੋਕਾਂ ਨੇ? ਇਹ ਨਹੀਂ ਦੇਖਦਾ ਵੀ ਸਾਰੀ ਲੁੱਟ ਹੀ ਬਾਦਲ ਸਾਹਿਬ ਨੇ ਕੀਤੀ ਹੋਈ ਹੈ। ਜਦੋਂ ਬਰਗਾੜੀ ਵਿੱਚ ਦੀ ਲੰਘਦਾ ਹੋਊ ਉਦੋਂ ਕੀ ਦੇਖਦਾ ਹੋਊਗਾ, ਇਹ ਕੰਮ ਵੀ ਬਾਦਲ ਸਾਹਿਬ ਨੇ ਕਰਾਇਆ ਵੀ ਉੱਥੇ ਬੇਅਦਬੀ ਹੋਈ ਹੈ। ਜਦੋਂ ਚਿੱਟੇ ਨਾਲ ਜਵਾਕ ਸਰਿੰਜਾਂ ਲਾਉਂਦਾ ਦੇਖਦਾ ਹੋਊਗਾ ਉਦੋਂ ਵੀ ਦੇਖਦਾ ਹੋਊਗਾ ਮੇਰੇ ਸਾਲੇ ਨੇ ਕੀਤਾ ਇਹ ਕੰਮ।
ਹੂੰ।
ਉਹ ਨਹੀਂ, ਮੰਡੀਆਂ ਬਾਦਲ ਸਾਹਿਬ ਨੇ ਬਣਾਈਆਂ, ਜਿੱਧਰ ਮਰਜ਼ੀ ਚੱਲ ਜਾਓ ਬਾਦਲ ਸਾਹਿਬ ਆਏ। ਓ ਯਾਰ ਬੜੀ ਮੁਸ਼ਕਲ ਨਾਲ ਤੁਹਾਡੇ ਤੋਂ ਖਹਿੜਾ ਛੁਡਾਇਆ ਲੋਕਾਂ ਨੇ, ਬਸ ਕਰ ਯਾਰ। ਉਹਨੂੰ ਆਪ ਨੂੰ ਨਹੀਂ ਪਤਾ ਲੱਗਦਾ ਮੈਂ ਕਿ ਕਹਿ ਕੀ ਗਿਆ।
ਤਾਂ ਪੰਜਾਬ ਦੇ ਜਿੰਨੇ ਵੀ ਭੈਣ ਭਰਾ ਤੁਸੀਂ ਇਸ ਗੱਲ ਨੂੰ ਸੁਣਿਆ, ਇਸ ਗੱਲ ਨੂੰ ਗੌਰ ਤੇ ਆਪਣੇ ਜ਼ਿਹਨ ਦੇ ਨਾਲ ਸਮਝ ਕੇ ਦੇਖਣਾ ਕਿ ਜਿਹੜਾ ਵੱਡਾ ਬਾਦਲ ਸੀ, ਅਕਸਰ ਮੈਂ ਪਹਿਲਾਂ ਕਈ ਵੀਡੀਓ ਦੇ ਵਿੱਚ ਤੁਹਾਡੇ ਨਾਲ ਇਹ ਗੱਲ ਸਾਂਝੀ ਕੀਤੀ ਹੈ, ਜਿਹੜਾ ਇਹਨਾਂ ਦਾ ਪ੍ਰਕਾਸ਼ ਸਿੰਘ ਵੱਡਾ ਬਾਦਲ ਸੀ, ਦਰਅਸਲ ਦੇ ਵਿੱਚ ਉਸੇ ਹੀ ਬੰਦੇ ਨੇ ਪੰਜਾਬ ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾਇਆ, ਜਿਹੜਾ ਕਿ ਅੱਜ ਵੀ ਪੰਜਾਬ ਸਾਡਾ ਉਸੇ ਅੱਗ ਦੇ ਨਾਲ ਸੁਲਗ ਰਿਹਾ ਹੈ। ਉਹ ਅੱਗ ਕਿਹੜੀ ਹੈ? ਚਿੱਟੇ ਦੀ ਮਹਾਮਾਰੀ ਚਲਾਈ ਜਿਹੜੀ, ਉਹ ਪੰਜਾਬ ਦੇ ਅੱਸੀ ਪਰਸੈਂਟ ਨੌਜਵਾਨਾਂ ਨੂੰ ਖਾ ਗਈ ਹੈ। ਫਿਰ ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਸਾਲਾ ਯਾਨੀ Bikram Singh Majithia ਉੱਠਦਾ, ਫਿਰ ਉਸ ਦੇ ਸਿਰ ਦੇ ਉੱਤੇ ਹੱਥ ਧਰਿਆ ਜਾਂਦਾ ਇਸੇ ਸੁਖਬੀਰ ਸਿੰਘ ਬਾਦਲ ਦੁਆਰਾ ਕਿ ਅਸੀਂ ਤੇਰੀ ਪਿੱਠ ਤੇ ਖੜੇ ਹਾਂ, ਜਿੰਨਾ ਮਰਜ਼ੀ ਪੰਜਾਬ ਨੂੰ ਲੁੱਟੋ ਤੇ ਜਿੰਨਾ ਮਰਜ਼ੀ ਪੰਜਾਬ ਦੇ ਅੰਦਰ ਪੰਜਾਬ ਦੀ ਸਿੱਖ ਕੌਮ, ਪੰਜਾਬ ਦੀ ਨੌਜਵਾਨੀ ਦਾ ਘਾਣ ਕਰੋ, ਤੁਹਾਡਾ ਕੋਈ ਵੀ ਇੱਥੇ ਬਾਲ ਵਿੰਗਾ ਕਰਨ ਵਾਲਾ ਨਹੀਂ ਹੈ। ਪਰ ਕਿਸੇ ਵੀ ਪੰਜਾਬ ਦੇ ਅੱਜ ਤੱਕ ਮੁੱਖ ਮੰਤਰੀ ਨੇ ਇਹੋ ਜਿਹਾ ਐਕਸ਼ਨ ਨਹੀਂ ਕੀਤਾ। ਇਹ ਗੱਲ ਵੀ ਤੁਹਾਡੇ ਸਾਹਮਣੇ ਸਾਰੇ ਪੰਜਾਬੀਆਂ ਦੇ ਆ। ਤਾਂ ਜੇਕਰ ਮੁੱਖ ਮੰਤਰੀ ਭਗਵੰਤ ਮਾਨ ਨੇ ਮਜੀਠੀਏ ਨੂੰ ਪੰਜਾ ਪਾ ਲਿਆ ਤੇ ਫੇਰ ਇਹਨਾਂ ਦੇ ਜਿਹੜੇ ਕਾਂਗਰਸੀ ਵਿਪਕਸ਼ੀ ਲੀਡਰ ਨੇ ਉਹ ਫਿਰ ਖੱਡਾਂ ਦੇ ਵਿੱਚੋਂ ਨਿਕਲ ਕੇ ਆਉਂਦੇ ਆ, ਕਹਿੰਦੇ ਜੀ ਬਿਕਰਮ, ਕੋਈ ਤਾਂ ਕਹਿੰਦਾ ਸਾਡਾ ਭਤੀਜਾ Bikram Singh Majithia, ਜਿਵੇਂ ਕਿ ਕੈਪਟਨ ਨੇ ਕਿਹਾ ਸੀ, ਔਰ ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ ਤੇ ਫਿਰ ਚੰਨੀ ਸਾਹਿਬ। ਇਹ ਕੀ ਲੋਕਾਂ ਦੀ ਰੱਖਿਆ ਕਰਨੀ ਹੈ ਤੇ ਕੀ ਲੋਕਾਂ ਨੂੰ ਸਿਖਾਉਣਗੇ, ਕੀ ਦੇਣ ਇਹਨਾਂ ਲੋਕਾਂ ਦੀ ਹੈ? ਜਿਹੜੇ ਮੁੱਖ ਮੰਤਰੀ ਰਹੇ ਪੰਜਾਬ ਦੇ ਕੈਪਟਨ ਅਮਰਿੰਦਰ ਸਿੰਘ, ਉਹ ਅੱਜ ਬੀਜੇਪੀ ਦੇ ਵਿੱਚ ਨੇ, ਇਹਨਾਂ ਦੇ ਖੁਦ ਦੇ ਸਟੈਂਡ ਨਹੀਂ ਹੈਗੇ। ਤੇ ਪੰਜਾਬ ਦੇ ਲੋਕਾਂ ਨੂੰ ਇਹ ਸਮਝਣਾ ਜ਼ਰੂਰੀ ਹੈ, ਇਹ ਲੋਕ ਇੱਕ ਸੀ, ਸਦਾ ਇੱਕ ਰਹਿਣਗੇ। ਪੰਜਾਬ ਨੂੰ ਪੱਚੀ ਸਾਲ ਤੱਕ ਪਹਿਲਾਂ ਅਕਾਲੀ ਦਲ ਨੇ ਲੁੱਟਿਆ, ਤੇ ਜੇਕਰ ਹੁਣ ਪੰਜਾਬ ਦੇ ਅੰਦਰ ਪੰਜਾਬ ਦੀ ਜਨਤਾ ਪਲਟਾ ਮਾਰ ਦੂਗੀ ਤਾਂ ਫਿਰ ਇਹ ਹਰਜਾਨੇ ਸਾਰੇ ਪੰਜਾਬ ਦੇ ਲੋਕਾਂ ਨੂੰ ਹੀ ਭਰਨੇ ਪੈਣਗੇ। ਇਹ ਵੀ ਗੱਲ ਤੈਅ ਹੈ, ਪੰਜਾਬ ਵਾਲੇ ਇਹ ਗੱਲ ਨੂੰ ਸਮਝਣ ਦੀ ਸਾਡੇ ਸਾਰੇ ਪੰਜਾਬੀਆਂ ਨੂੰ ਲੋੜ ਹੈ। ਦੇਖੋ, ਭਗਵੰਤ ਮਾਨ ਨੂੰ ਇੱਕ ਵਾਰ ਮੌਕਾ ਦਿੱਤਾ ਸਾਡੇ ਪੰਜਾਬ ਨੇ, ਜੇਕਰ ਹੁਣ ਉਹਨੇ ਅੱਧ ਵਿਚਾਲੇ ਜੇ ਆ ਕੇ ਵੀ ਐਕਸ਼ਨ ਕਰ ਦਿੱਤਾ ਤਾਂ ਬਹੁਤ ਵੱਡੀ ਗੱਲ ਹੈ, ਕਿਉਂਕਿ ਪੰਜਾਬ ਦੇ ਵਿੱਚ ਇਹੋ ਜਿਹਾ ਕੋਈ ਵੀ ਇਨਸਾਨ ਨਹੀਂ ਪੈਦਾ ਹੋਇਆ ਸੀ ਜਿਹੜਾ ਇੰਨਾ ਬਾਦਲਾਂ ਵੰਨੀ ਜੁਰਤ ਕਰ ਦਿੰਦਾ, ਉਂਗਲੀ ਵੀ ਕਰ ਦੇ। ਇਹ ਬਾਦਲਾਂ ਨੂੰ ਐਡਾ ਹੰਕਾਰ ਸੀ, ਕਹਿੰਦੇ ਜੀ ਸਾਡੇ ਘਰੋਂ ਰਾਜਨੀਤੀ ਜਨਮੀ ਹੈ ਤੇ ਨਾ ਸਾਡੇ ਘਰ ਦੇ ਵਿੱਚ ਕੋਈ ਅਫਸਰ ਯਾਨੀ ਪੁਲਿਸ ਪ੍ਰਸ਼ਾਸਨ ਜਾਂ ਵਿਜੀਲੈਂਸ ਜਾਂ ਕੋਈ ਈਡੀ ਕੋਈ ਛਾਪੇਮਾਰੀ ਨਹੀਂ ਕਰ ਸਕਦਾ ਸਾਡੀ ਇਜਾਜ਼ਤ ਤੋਂ ਬਗੈਰ। ਤਾਂ ਇਹਨਾਂ ਦਾ ਸਾਰਾ ਗਰੂਰ ਤੋੜ ਦਿੱਤਾ ਪ੍ਰਸ਼ਾਸਨ ਨੇ ਵੀ। ਉਸ ਤੋਂ ਪਹਿਲਾਂ ਸਾਡੇ ਪੰਜਾਬ ਨੇ ਨਕਾਰੇ ਇਹ ਲੋਕ ਅੱਜ ਤੁਹਾਡੇ ਸਾਹਮਣੇ ਉਹ ਘਰੇ ਮਿੱਟੀ ਦੇ ਵਿੱਚ ਮਿਲਾਏ ਬੈਠੇ ਨੇ। ਤਾਂ ਹੁਣ ਜਿੰਨੇ ਵੀ ਪੰਜਾਬੀ ਮੇਰੀ ਗੱਲ ਨੂੰ ਸੁਣ ਰਹੇ ਨੇ, ਤਾਂ ਭਾਈ ਇਸ ਗੱਲ ਤੇ ਗੌਰ ਦੇ ਨਾਲ ਸਾਰੇ ਪੰਜਾਬੀਆਂ ਨੇ ਅਮਲ ਕਰਨਾ ਕਿ ਪੰਜਾਬ ਦੇ ਅੰਦਰ ਜਿਹੜੇ ਐਕਸ਼ਨ ਹੋ ਰਹੇ ਨੇ ਉਹਨਾਂ ਨੂੰ ਪੂਰੀ ਗੌਰ ਦੇ ਨਾਲ ਸਮਝਣਾ ਕਿ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦਾ ਜੋ ਕਰ ਰਿਹਾ ਸੋ ਸਹੀ ਕਰ ਰਿਹਾ। ਤਾਂ ਜਿਹੜੀ ਹੁਣ ਬੁਲਡੋਜ਼ਰ ਦੀ ਗੱਲ ਹੈ, ਇਹ ਮੁੱਖ ਮੰਤਰੀ ਸਾਹਿਬ ਕੁਝ ਹੀ ਦਿਨਾਂ ਤੱਕ ਹੁਣ ਮਜੀਠੀਆ ਦਾ ਘਰ ਢਾਉਣਗੇ, ਤੁਹਾਡੇ ਸਾਹਮਣੇ ਆ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।